ਇਹ ਪੁੰਨੀ ਹੈ, ਇਹ ਪਾਪੀ ਹੈ, ਕਹਿਣ ਮਾਤਰ ਗੱਲ ਨਹੀਂ ਹੈ। ਜੋ ਪੁੰਨ ਕਰਦਾ ਹੈ, ਜੋ ਪਾਪ ਕਰਦਾ ਹੈ, ਅੰਦਰ ਲਿਖਿਆ ਜਾਂਦਾ ਹੈ, ਸੰਸਕਾਰ ਬਣਦਾ ਹੈ ਸੂਖਸ਼ਮ ਸਰੀਰ ਦੇ ਵਿੱਚ। ਕਿਹੜੇ ਪੁੰਨ ਤੇ ਪਾਪ ਦਾ ਸੰਸਕਾਰ ਬਣਦਾ ਹੈ? ਜਿਸ ਪੁੰਨ ਤੇ ਪਾਪ ਦੇ ਚ ਮਨ ਹੁੰਦਾ ਹੈ, ਸੂਖਸ਼ਮ ਸਰੀਰ ਵੀ ਪੂਰਾ ਹੁੰਦਾ ਹੈ, ਅਸਥੂਲ ਸਰੀਰ ਤੇ ਕਰ ਰਿਹਾ ਹੁੰਦਾ ਹੈ, ਮਨ ਵੀ ਪੂਰਾ ਹੁੰਦਾ ਹੈ, ਇਕਾਗਰਤਾ ਵੀ ਪੂਰੀ ਆਉਂਦੀ ਹੈ, ਸਾਵਧਾਨੀ ਵੀ ਪੂਰੀ ਆਉਂਦੀ ਹੈ, ਉਹਦੀ ਅੰਦਰ ਛਾਪ ਬਣ ਜਾਂਦੀ ਹੈ, ਉਹਦਾ ਅੰਦਰ ਸੰਸਕਾਰ ਬਣ ਜਾਂਦਾ ਹੈ। ਜਿਸ ਕਰਮ ਦੇ ਸਾਵਧਾਨੀ ਨਹੀਂ, ਇਕਾਗਰਤਾ ਨਹੀਂ, ਅੰਦਰ ਛਾਪ ਨਹੀਂ ਬਣਦੀ, ਸੰਸਕਾਰ ਨਹੀਂ ਬਣਦਾ। ਮੈਂ ਸਾਰਾ ਦਿਨ ਗੁਰਬਾਣੀ ਦਾ ਪਾਠ ਕੀਤਾ ਹੈ, ਮੇਰੀ ਇਕਾਗਰਤਾ ਵੀ ਨਹੀਂ ਸੀ, ਮੇਰਾ ਧਿਆਨ ਵੀ ਨਹੀਂ ਸੀ, ਮੇਰੀ ਸਾਵਧਾਨੀ ਵੀ ਨਹੀਂ ਸੀ, ਇੱਕ ਪੰਕਤੀ ਦੀ ਵੀ ਅੰਦਰ ਛਾਪ ਨਹੀਂ ਬਣੇਗੀ, ਨਹੀਂ ਬਣੇਗੀ। ਮੈਂ ਕੋਈ ਪਾਪ ਕਰਮ ਕੀਤਾ ਹੈ, ਬੁਰਾ ਕਰਮ ਕੀਤਾ ਹੈ, ਉਹਦੇ 'ਚ ਮੇਰਾ ਮਨ ਸੀ, ਉਹਦੀ ਛਾਪ ਬਣ ਜਾਏਗੀ, ਉਹਦੇ ਸੰਸਕਾਰ ਬਣ ਜਾਣਗੇ। ਹੁਣ ਮੈਨੂੰ ਕਹਿਣ ਦੇਣਾ, ਰੋਜ਼ ਰੋਜ਼ ਸੰਸਾਰ ਬੁਰਾ ਹੁੰਦਾ ਜਾ ਰਿਹਾ ਹੈ, ਬੁਰਾਈ ਵੱਧਦੀ ਜਾ ਰਹੀ ਹੈ, ਰੋਜ਼ ਰੋਜ਼ ਸੰਸਾਰ ਦੇ ਵਿੱਚ ਪੁੰਨ ਘਟਦਾ ਜਾ ਰਿਹਾ ਹੈ, ਨੇਕੀ ਘਟਦੀ ਜਾ ਰਹੀ, ਸੰਬੰਧ ਟੁੱਟਦੇ ਜਾ ਰਹੇ, ਭਾਈਚਾਰੇ ਖਤਮ ਹੁੰਦੇ ਜਾ ਰਹੇ। ਕਾਰਨ ਰੋਜ਼ ਰੋਜ਼ ਸਮਾਜ ਬੁਰਾ ਹੁੰਦਾ ਜਾ ਰਿਹਾ ਹੈ, ਮਨੁੱਖਤਾ ਬੁਰੀ ਹੁੰਦੀ ਜਾ ਰਹੀ। ਕਾਰਨ ਇੰਨੇ ਗੁਰਦੁਆਰੇ, ਇੰਨੇ ਮੰਦਰ, ਇੰਨੇ ਮਸਜਿਦਾਂ, ਚਰਚ, ਇੰਨੇ ਸਿਨਾਗਾਗ, ਬੌਧ ਮਠ, ਜੈਨ ਮੰਦਰ, ਇਤਨਾ ਪੂਜਾ ਪਾਠ, ਇਤਨਾ ਪਸਾਰਾ ਧਰਮ ਦਾ, ਤੇ ਮੈਂ ਕਹਿ ਰਿਹਾ ਰੋਜ਼ ਰੋਜ਼ ਸੰਸਾਰ ਦੇ ਵਿੱਚ ਬੁਰਾਈ ਵੱਧਦੀ ਜਾ ਰਹੀ ਹੈ, ਨੇਕੀ ਘਟਦੀ ਜਾ ਰਹੀ ਹੈ। ਕਾਰਨ ਹਰ ਬੁਰਾ ਕਰਮ ਮਨੁੱਖ ਪੂਰੀ ਸਾਵਧਾਨੀ ਨਾਲ ਕਰਦਾ ਹੈ, ਇਕਾਗਰਤਾ ਨਾਲ ਕਰਦਾ ਹੈ। ਹਰ ਪੁੰਨ ਕਰਮ ਉਹਦੇ 'ਚ ਇਕਾਗਰਤਾ ਸਾਵਧਾਨੀ ਨਹੀਂ ਆਉਂਦੀ। ਭਾਵੇਂ ਗੁਰਦੇਵ ਕਹਿੰਦੇ ਨੇ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਬੁਰੇ ਕਰਮ ਦੇ ਸਾਵਧਾਨੀ ਕਿਉਂ ਹੈ? ਸਮਾਜ ਦਾ ਖਤਰਾ ਹੈ, ਕਾਨੂੰਨ ਦਾ ਖਤਰਾ ਹੈ। ਮੈਂ ਇੱਥੇ ਗੋਲਕ ਦੇ 'ਚ ਸੌ ਦਮੜੇ ਰੱਖਦਾ, ਕੋਈ ਖਤਰਾ ਨਹੀਂ, ਉਲਟਾ ਲੋਕੀ ਮੇਰੀ ਉਪਮਾ ਕਰਨਗੇ, ਦਾਨੀ ਪਰ ਮੈਂ ਆਲੇ ਦੁਆਲੇ ਦੇਖਦਾ, ਹੁਣ ਕੋਈ ਦੇਖਦਾ ਨਹੀਂ ਪਿਆ, ਗੋਲਕ ਤੋੜਦਾ ਤੇ ਇਹਦੇ 'ਚ ਮਾਇਆ ਕੱਢਦਾ। ਇਹ ਪੂਰੀ ਸਾਵਧਾਨੀ ਹੋਵੇਗੀ ਮੇਰੀ, ਪੂਰੀ ਇਕਾਗਰਤਾ ਹੋਵੇਗੀ, ਤਾਂ ਹੀ ਮੈਂ ਕੱਢ ਸਕਾਂਗਾ। ਤੇ ਖਤਰਾ ਵੀ ਬੜਾ ਹੈ। ਸਾਵਧਾਨੀ ਕਿਉਂ ਹੈ? ਖਤਰਾ ਬੜਾ, ਪਕੜੇ ਗਏ ਤੇ ਖੈਰ ਕੋਈ ਨਹੀਂ। ਕਾਨੂੰਨ ਹੈ, ਜੇਲ੍ਹ ਹੈ, ਹਥਕੜੀਆਂ ਨੇ, ਸਮਾਜ ਹੈ। ਬੁਰੇ ਕਰਮ ਦੇ ਵਿੱਚ ਖਤਰਾ ਹੈ, ਹਰ ਬੁਰਾਈ ਦੇ ਵਿੱਚ ਖਤਰਾ ਹੈ, ਸਮਾਜ ਦਾ ਖਤਰਾ, ਕਾਨੂੰਨ ਦਾ ਖਤਰਾ। ਤੋ ਮਨੁੱਖ ਬੜਾ ਸਾਵਧਾਨ ਹੋ ਕੇ, ਬੜਾ ਇਕਾਗਰ ਹੋ ਕੇ ਬੁਰਾ ਕਰਮ ਕਰਦਾ, ਉਹਦੀ ਅੰਦਰ ਛਾਪ ਬਣ ਜਾਂਦੀ ਹੈ, ਛਾਪ ਬਣ ਜਾਂਦੀ। ਤੇ ਨੇਕ ਕਰਮ, ਪਰਮਾਤਮਾ ਦਾ ਨਾਮ ਜਪਣਾ ਹੈ, ਬੰਦਗੀ ਕਰਨੀ ਹੈ, ਖਤਰਾ ਤੇ ਕੋਈ ਹੈ ਨਹੀਂ, ਮਨੁੱਖ ਮਹਿਸੂਸ ਨਹੀਂ ਕਰਦਾ। ਉਲਟਾ ਲੋਕੀ ਉਪਮਾ ਕਰਨ ਲੱਗ ਪੈਂਦੇ ਨੇ, ਤੇ ਭਗਤ ਹੈ ਜੀ, ਅੰਮ੍ਰਿਤ ਵੇਲੇ ਉੱਠਦਾ, ਇਹ ਤੇ ਜਪੇਸ਼ਵਰ ਹੈ, ਨਾਮ ਜਪਦਾ ਜੀ, ਇਹ ਤੇ ਬੜਾ ਪ੍ਰੇਮੀ ਹੈ, ਬੜਾ ਦਾਨੀ ਹੈ। ਲੋਕੀ ਉਪਮਾ ਕਰਦੇ ਨੇ, ਖਤਰਾ ਕਿਹੜੀ ਗੱਲ ਹੈ? ਤੋ ਇਕਾਗਰਤਾ ਨਹੀਂ ਆਉਂਦੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਮਨ ਕਰ ਕਬਹੂ ਨਾ ਹਰ ਗੁਣ ਗਾਇਆ। ਤੂੰ ਹਰੀ ਦੇ ਗੀਤ ਤੇ ਗਾਏ, ਉਹਦੇ ਚ ਮਨ ਤੇ ਤੇਰਾ ਹੈ ਹੀ ਨਹੀਂ ਸੀ। ਫਿਰ ਉਹ ਗੀਤ ਮਨ ਦਾ ਹਿੱਸਾ ਨਹੀਂ ਬਣਦਾ, ਨਹੀਂ ਬਣਦਾ। ਜਿਹੜੀ ਭੋਜਨ ਦੀ ਬੁਰਕੀ ਮੇਰੇ ਕੰਠ ਤੋਂ ਥੱਲੇ ਨਹੀਂ ਗਈ, ਉਹ ਮੇਰਾ ਖੂਨ, ਮੇਰੀ ਚਰਬੀ, ਮੇਰਾ ਮਾਸ ਨਹੀਂ ਬਣੇਗੀ, ਨਹੀਂ ਬਣੇਗੀ। ਖਾਧਾ ਹੋਇਆ ਭੋਜਨ, ਉਹਦਾ ਹੀ ਭਾਗ ਜਿਹੜਾ ਅੰਦਰ ਰਹਿ ਜਾਂਦਾ, ਉਹੀ ਖੂਨ ਬਣਦਾ, ਉਹੀ ਮਾਸ ਬਣਦਾ, ਉਹੀ ਚਰਬੀ ਬਣਦਾ, ਉਹੀ ਹੱਡੀਆਂ ਬਣਦਾ, ਉਹੀ ਤਵਾਨਾਈ ਬਣਦਾ। ਕੀਤਾ ਹੋਇਆ ਕਰਮ ਜਿਸ ਵਿੱਚ ਮਨ ਹੋਵੇ, ਉਹ ਕਰਮ ਹੀ ਮਨ ਦਾ ਹਿੱਸਾ ਬਣਦਾ। ਸੰਸਕਾਰਾਂ ਦੀ ਛਾਪ ਮਨ ਦੇ ਵਿੱਚ ਪੈਂਦੀ ਹੈ। ਨੇਕ ਕਰਮ, ਸ਼ੁਭ ਕਰਮ, ਪ੍ਰਭੂ ਦਾ ਨਾਮ, ਉਸ ਵਿੱਚ ਪੂਰਾ ਮਨ ਨਹੀਂ ਆਉਂਦਾ, ਛਾਪ ਨਹੀਂ ਬਣਦੀ, ਸੰਸਕਾਰ ਨਹੀਂ ਬਣਦੇ। ਬੁਰਾਈ ਦੇ ਸੰਸਕਾਰ ਵੱਧਦੇ ਜਾ ਰਹੇ ਨੇ, ਵੱਧਦੇ ਜਾ ਰਹੇ ਨੇ, ਸ਼ੁਭ ਸੰਸਕਾਰ ਬਣਦੇ ਕੋਈ ਨਹੀਂ ਪਏ। ਜ਼ਮਾਨਾ ਰੋਜ਼-ਰੋਜ਼ ਬੁਰਾ ਹੁੰਦਾ ਜਾ ਰਿਹਾ, ਬੁਰਾ ਹੁੰਦਾ ਜਾ ਰਿਹਾ, ਔਰ ਦੁਨੀਆ ਦੇ ਵਿੱਚ ਰੋਜ਼-ਰੋਜ਼ ਮਨੁੱਖ ਤੋਂ ਮਨੁੱਖ ਦਾ ਹੀ ਖਤਰਾ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ। ਇਹ ਇੱਕ ਹਕੀਕਤ ਹੈ, ਇੱਕ ਬਹੁਤ ਵੱਡੀ ਸੱਚਾਈ ਹੈ। ਜਿਸ ਕਰਮ ਦੇ ਵਿੱਚ ਮਨ ਨਹੀਂ ਹੈ, ਸਾਵਧਾਨੀ ਤੇ ਇਕਾਗਰਤਾ ਨਹੀਂ ਹੈ, ਜ਼ਿਆਦਾ ਸਾਵਧਾਨੀ ਤੇ ਇਕਾਗਰਤਾ ਉਦੋਂ ਆਉਂਦੀ ਹੈ ਜਦ ਖਤਰਾ ਹੋਵੇ ਕੋਈ।